ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਰਨ ਕੋੜਾ ਅੱਜ ਤੁਹਾਡੇ ਸਾਹਮਣੇ ਇੱਕ ਬੜਾ ਗੰਭੀਰ ਸਵਾਲ ਰੱਖਣਾ ਚਾਹੁੰਦਾ। ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਕੀ ਪੰਜਾਬ ਦੀ ਰਜਿਸਟਰੀ ਕਰਾ ਲਈ? ਕੀ ਪੰਜਾਬ ਦੇ ਵਿੱਚ ਹੁਣ ਲੋਕਤੰਤਰ ਖਤਮ ਹੋ ਗਿਆ? ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਭਾਜਪਾ ਵਰਕਰ ਪਿੰਡਾਂ 'ਚ ਨਹੀਂ ਜਾ ਸਕਦੇ, ਕੋਈ ਕੈਂਪ ਨਹੀਂ ਲਾ ਸਕਦੇ, ਸੈਂਟਰ ਦੀ ਕਿਸੇ ਸਕੀਮ ਦਾ ਫਾਇਦਾ ਨਹੀਂ ਦੇ ਸਕਦੇ ਤੇ ਲੋਕਾਂ ਦਾ ਕੋਈ ਵੀ ਫਾਇਦਾ ਨਹੀਂ ਕਰ ਸਕਦੇ। ਮੇਰੇ ਘਰ ਸਵੇਰ ਤੋਂ ਡੇਰਾ ਲਾਏ ਬਾਹਰ ਪੁਲਿਸ ਬੈਠੀ ਹੈ ਤੇ ਕਹਿੰਦੀ ਹੈ ਕਿ ਘਰੋਂ ਬਾਹਰ ਨਹੀਂ ਨਿਕਲਣਾ, ਤੁਸੀਂ ਕਿਸੇ ਪਿੰਡ ਦਾ ਦੌਰਾ ਨਹੀਂ ਕਰਨਾ, ਤੁਸੀਂ ਕਿਸੇ ਪਿੰਡ 'ਚ ਜਾ ਕੇ ਕੰਮ ਨਹੀਂ ਕਰਨਾ, ਕੋਈ ਕੈਂਪ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਸਰਕਾਰ ਦੀ ਹਦਾਇਤ ਹੈ। ਸਰਕਾਰ ਦੀ ਹਦਾਇਤ ਹੁਣ ਲੋਕਤੰਤਰ ਤੋਂ ਉੱਤੇ ਹੋ ਗਈ? ਕੀ ਪੰਜਾਬ ਦੇ ਵਿੱਚ ਹੁਣ ਲੋਕਤੰਤਰ ਇਹਨਾਂ ਨੇ ਖਤਮ ਕਰਤਾ? ਮੁੱਖ ਮੰਤਰੀ ਸਾਹਿਬ ਆਪਣੇ ਪੰਜਾਬ ਦੇ ਨੇ, ਪੰਜਾਬੀ ਨੇ, ਉਹਨਾਂ ਨੂੰ ਤਾਂ ਇਹ ਚਾਹੀਦਾ ਹੈ ਵੀ ਜੇ ਪੰਜਾਬੀ ਭੈਣ ਭਰਾਵਾਂ ਦਾ ਕਿਸੇ ਵੀ ਸਕੀਮ ਤੋਂ ਫਾਇਦਾ ਹੁੰਦਾ ਹੈ, ਚਾਹੇ ਉਹ ਸੈਂਟਰ ਦੀ ਹੈ, ਚਾਹੇ ਹਿਮਾਚਲ ਦੀ ਹੈ, ਚਾਹੇ ਕਿਤੇ ਦੀ ਵੀ ਹੈ, ਉਹ ਸਕੀਮ ਪੰਜਾਬੀਆਂ ਤੱਕ ਪਹੁੰਚੇ। ਜਾਂ ਫਿਰ ਸ਼ਾਇਦ ਮੁੱਖ ਮੰਤਰੀ ਸਾਹਿਬ ਹੁਣ ਦਿੱਲੀ ਵਾਲਿਆਂ ਦੇ ਪਿੱਛੇ ਲੱਗੇ ਹੋਏ ਆ ਵੀ ਪੰਜਾਬੀ ਆਪਣੀ ਪੰਜਾਬੀ ਭੁੱਲ ਕੇ, ਪੰਜਾਬ ਨੂੰ ਭੁੱਲ ਕੇ, ਪੰਜਾਬੀ ਭੈਣ ਭਰਾਵਾਂ ਨੂੰ ਭੁੱਲ ਕੇ ਬਸ ਦਿੱਲੀ ਵਾਲਿਆਂ ਦੇ ਹੀ ਪਿੱਛੇ ਲੱਗ ਗਏ ਵੀ ਹਾਂ, ਸੈਂਟਰ ਦੀ ਕੋਈ ਸਕੀਮ ਨਾ ਲੋਕਾਂ ਤੱਕ ਪਹੁੰਚੇ, ਪੰਜਾਬ ਦੇ ਲੋਕਾਂ ਦਾ ਕੋਈ ਫਾਇਦਾ ਨਾ ਹੋਵੇ, ਤੇ ਇਸ ਕਰਕੇ ਭਾਜਪਾ ਵਰਕਰਾਂ ਨੂੰ ਨਜ਼ਰਬੰਦ ਰੱਖੋ, ਭਾਜਪਾ ਵਰਕਰਾਂ ਨੂੰ ਕੋਈ ਕੰਮ ਨਾ ਕਰਨ ਦਿਓ, ਭਾਜਪਾ ਵਰਕਰਾਂ ਨੂੰ ਕੋਈ ਐਕਟੀਵਿਟੀ ਨਾ ਕਰਨ ਦਿਓ। ਮੇਰੇ ਖਿਆਲ ਦੇ ਵਿੱਚ ਬਹੁਤ ਸਰਕਾਰਾਂ ਆਈਆਂ, ਬਹੁਤ ਸਰਕਾਰਾਂ ਗਈਆਂ, ਇਹ ਸ਼ਾਇਦ ਪਹਿਲੀ ਵਾਰ ਪੰਜਾਬ ਦੇ ਵਿੱਚ ਹੋ ਰਿਹਾ ਹੈ ਕਿ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਹੈ, ਲੋਕਤੰਤਰ ਨੂੰ ਕੁਚਲਿਆ ਜਾ ਰਿਹਾ ਹੈ। ਭਾਜਪਾ ਵਰਕਰਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਤਾਂ ਗੱਲ ਵੀ ਨਹੀਂ ਕਰਨੀ ਕਿਸੇ ਨਾਲ, ਕਿਸੇ ਨੂੰ ਮਿਲਣਾ ਵੀ ਨਹੀਂ, ਕਿਸੇ ਨੂੰ ਜਾਣਾ ਵੀ ਨਹੀਂ। ਮੈਨੂੰ ਕੱਲ੍ਹ ਤੋਂ ਲੈ ਕੇ ਹੁਣ ਤੱਕ ਘੱਟੋ ਘੱਟ ਮੇਰੇ ਮੋਬਾਈਲ ਤੇ 15 ਫੋਨ ਆਏ ਹੋਣਗੇ, ਅੱਜ ਕਿੱਥੇ ਜਾਓਗੇ ਜੀ, ਅੱਜ ਕਿਹਨੂੰ ਮਿਲੋਗੇ ਜੀ, ਅੱਜ ਦਾ ਤੁਹਾਡਾ ਕੀ ਪ੍ਰੋਗਰਾਮ ਹੈ ਜੀ? ਤੇ ਜੇ ਉਹਨਾਂ ਨੂੰ ਕਹੋ ਕਿ ਜੀ ਦੱਸੋ ਤੁਹਾਨੂੰ ਕੀ ਕੰਮ ਹੈ, ਨਹੀਂ ਜੀ ਅਸੀਂ ਤਾਂ ਤੁਹਾਡੇ ਨਾਲ ਜਾਵਾਂਗੇ, ਸਾਨੂੰ ਤਾਂ ਹਦਾਇਤਾਂ ਨੇ ਵੀ ਨਾਲ ਨਾਲ ਚੱਲਣਾ ਹੈ, ਨਾਲ ਨਾਲ ਜਾਣਾ ਹੈ, ਤੇ ਤੁਸੀਂ ਘਰ 'ਚ ਹੀ ਰਹੋ, ਨਹੀਂ ਤਾਂ ਸਾਨੂੰ ਤਾਂ ਤੁਹਾਡੇ ਨਾਲ ਜਾਣਾ ਪਊਗਾ, ਸਖਤ ਹਦਾਇਤਾਂ ਨੇ, ਕੋਈ ਕਾਰਵਾਈ ਵੀ ਹੋ ਸਕਦੀ ਹੈ। ਪਹਿਲਾਂ ਇਹੀ ਕੰਮ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਕਰਦੇ ਸੀਗੇ, ਉਹਨਾਂ ਦਾ ਜੀਜਾ ਕਰਦਾ ਸੀਗਾ। ਜਦੋਂ ਅਸੀਂ ਸਮਾਣੇ ਹਲਕੇ ਦੇ ਪਿੰਡਾਂ 'ਚ ਜਾਂਦੇ ਸੀਗੇ, ਮੈਡੀਕਲ ਕੈਂਪ ਲਗਾਉਂਦੇ ਸੀਗੇ, 55 ਪਿੰਡਾਂ ਦੇ ਵਿੱਚ ਮੈਂ ਮੈਡੀਕਲ ਕੈਂਪ ਲਗਾਏ ਨੇ, ਅੱਖਾਂ ਦੇ ਕੈਂਪ ਲਗਾਏ ਨੇ, ਗੋਡਿਆਂ ਦੇ ਕੈਂਪ ਲਗਾਏ ਨੇ। ਉਦੋਂ ਵੀ ਸਾਨੂੰ ਰੋਕਿਆ ਗਿਆ ਤੇ ਸਾਡੇ ਤੇ ਪਰਚਾ ਦਰਜ ਕੀਤਾ ਗਿਆ। ਉਹੀ ਹੁਣ ਭਾਜਪਾ ਵਰਕਰਾਂ ਤੇ ਇਹ ਕਰਨ ਤੇ ਆ ਗਏ ਕਿ ਉਹ ਜਾਣ ਨਾ ਤੇ ਕਿਤੇ ਕੋਈ ਕੰਮ ਨਾ ਕਰਨ। ਪਰ ਇੱਕ ਗੱਲ ਮੈਂ ਸਰਕਾਰ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਭਾਜਪਾ ਤੇ ਭਾਜਪਾ ਦੇ ਵਰਕਰ ਨਿਡਰ ਨੇ, ਨਾ ਇਹ ਤੁਹਾਡੇ ਡਰਾਏ ਡਰਨਗੇ, ਨਾ ਤੁਹਾਡੇ ਧਮਕਾਏ ਧਮਕਾਉਣਗੇ, ਨਾ ਤੁਹਾਡੀ ਧਮਕੀਆਂ ਤੋਂ ਡਰਨਗੇ, ਤੇ ਇਹ ਲੋਕਾਂ ਨਾਲ ਗੱਲ ਵੀ ਕਰਨਗੇ, ਲੋਕਾਂ ਦੀ ਜ਼ਰੂਰਤ ਪੈਣ ਤੇ ਉਹਨਾਂ ਨਾਲ ਖੜਨਗੇ ਵੀ, ਤੇ ਲੋਕਾਂ ਦੇ ਮੁਸ਼ਕਿਲ ਟਾਈਮ ਦੇ ਵਿੱਚ ਕੰਮ ਵੀ ਆਉਣਗੇ। ਤੇ ਤੁਹਾਡੀ ਸਰਕਾਰ ਤੋਂ, ਤੁਹਾਡੇ ਤੋਂ ਜੋ ਜੀ ਪਾਉਂਦਾ ਹੈ, ਜੋ ਤੁਸੀਂ ਕਰ ਸਕਦੇ ਹੋ ਕਰ ਲਓ।
ਇਹੀ ਕਹਿੰਦੇ ਜੀ ਮੈਂ ਆਪਣਾ ਵੀਡੀਓ ਇੱਥੇ ਹੀ ਉਹ ਕਰ ਰਿਹਾ। ਮੇਰੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਦੀ ਗੱਡੀ ਨਾਕਾ ਲਾ ਕੇ ਮੇਰੇ ਘਰ ਦੇ ਬਾਹਰ ਖੜ੍ਹਦੀ ਹੈ ਕਿ ਮੈਂ ਆਪਣੇ ਘਰੋਂ ਨਾ ਕਿਸੇ ਨੂੰ ਮਿਲਣ ਜਾਵਾਂ ਤੇ ਨਾ ਕੋਈ ਕੰਮ ਕਰਾਂ ਤੇ ਨਾ ਕੋਈ ਕੈਂਪ ਲਗਾ ਸਕਾਂ। ਬਹੁਤ ਬਹੁਤ ਮਿਹਰਬਾਨੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।